ਅੱਜ ਲੋਹੜੀ ਦੇ ਤਿਉਹਾਰ ਮੌਕੇ ਲੋਕਾਂ ਦੇ ਵੱਲੋਂ ਜੰਮ ਕੇ ਪਤੰਗਬਾਜ਼ੀ ਕੀਤੀ ਜਾ ਰਹੀ ਹੈ, ਤਾਂ ਚਾਈਨਾ ਡੋਰ ਨਾਲ ਟੂ ਵੀਲਰ ਸਵਾਰਾਂ ਦੇ ਜ਼ਖਮੀ ਹੋਣ ਦੇ ਖਤਰੇ ਨੂੰ ਲੈ ਕੇ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ ਅਤੇ ਟੂ ਵੀਲਰਾਂ ਦੀ ਆਵਾਜਾਈ ਹੈ ਜਿਹੜੀ ਉਹ ਰੋਕੀ ਗਈ ਹੈ। ਐਲੀਵੇਟਡ ਪੁਲ ਅਤੇ ਫਲਾਈਓਵਰਾਂ ਦੇ ਉੱਤੇ ਇਹ ਆਵਾਜਾਈ ਹੈ ਜਿਹੜੀ ਉਹ ਰੋਕੀ ਗਈ ਹੈ। ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦੇ ਵੱਲੋਂ ਲੋਹੜੀ ਨੂੰ ਲੈ ਕੇ ਇਹ ਵੱਡਾ ਉਪਰਾਲਾ ਹੈ ਜਿਹੜਾ ਉਹ ਕੀਤਾ ਗਿਆ ਹੈ, ਜਿੱਥੇ ਭੰਡਾਰੀ ਪੁਲ ਅਤੇ ਐਲੀਵੇਟਡ ਰੋਡ ਪੁਲ ਉੱਤੇ ਟੂ ਵੀਲਰਾਂ ਦੇ ਲਈ ਆਵਾਜਾਈ ਪੂਰੀ ਤਰ੍ਹਾਂ ਬੰਦ ਕਰ ਦਿੱਤੀ ਗਈ ਹੈ। ਐਂਟਰੀਆਂ ਅਤੇ ਐਗਜ਼ਿਟ ਪੁਆਇੰਟਾਂ ਦੇ ਉੱਤੇ ਪੁਲਿਸ ਤਾਇਨਾਤ ਕੀਤੀ ਗਈ ਹੈ, ਤਾਂ ਹੁਣ ਐਲੀਵੇਟਡ ਰੋਡ ਦੇ ਉੱਤੇ ਸਿਰਫ ਫੋਰ ਵੀਲਰ ਹੀ ਜਾ ਸਕਣਗੇ। ਤਾਂ ਲੋਹੜੀ ਦੇ ਤਿਉਹਾਰ ਮੌਕੇ ਹੋ ਰਹੀ ਪਤੰਗਬਾਜ਼ੀ ਦੇ ਮੱਦੇਨਜ਼ਰ ਇਹ ਵੱਡਾ ਕਦਮ ਪੁਲਿਸ ਦੇ ਵੱਲੋਂ ਚੁੱਕਿਆ ਗਿਆ ਹੈ, ਕਿਉਂਕਿ ਪਹਿਲਾਂ ਵੀ ਇੱਥੇ ਕਈ ਵਾਰ ਅਜਿਹੀਆਂ ਘਟਨਾਵਾਂ ਨੇ ਜਿਹੜੀਆਂ ਉਹ ਵਾਪਰ ਚੁੱਕੀਆਂ ਨੇ। ਤਾਂ ਅੱਜ ਲੋਹੜੀ ਦੇ ਤਿਉਹਾਰ ਮੌਕੇ ਛੁੱਟੀ ਵਾਲੇ ਦਿਨ ਨੌਜਵਾਨ ਵੱਡੇ ਪੱਧਰ ਉੱਤੇ ਪਤੰਗਬਾਜ਼ੀ ਕਰ ਰਹੇ ਨੇ। ਬਹੁਤ ਸਾਰੇ ਲੋਕਾਂ ਦੇ ਵੱਲੋਂ ਗੈਰ ਕਾਨੂੰਨੀ ਚਾਈਨਾ ਡੋਰ ਆ ਜਿਹੜੀ ਉਹ ਵੀ ਵਰਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਹੁਣ ਪ੍ਰਸ਼ਾਸਨ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਨਾਲ ਹੀ ਬਟਾਲਾ ਰੋਡ ਵਾਲਾ ਪੁਲ ਵੀ ਪੂਰੀ ਤਰ੍ਹਾਂ ਬੰਦ ਕੀਤਾ ਗਿਆ ਹੈ ਅਤੇ ਕਿਸੇ ਵੀ ਵਹੀਕਲ ਨੂੰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਸ਼ਹਿਰ ਦੇ ਵਿੱਚ ਜਿਹੜੇ ਵੀ ਐਲੀਵੇਟਡ ਰੋਡ ਹਨ, ਉਹਨਾਂ ਦੇ ਉੱਤੇ ਸਖਤ ਪਹਿਰੇਦਾਰੀ ਕੀਤੀ ਗਈ ਹੈ ਅਤੇ ਕੇਵਲ ਫੋਰ ਵੀਲਰਾਂ ਨੂੰ ਹੀ ਅੱਗੇ ਜਾਣ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ। ਕੋਈ ਵੀ ਟੂ ਵੀਲਰ, ਮੋਟਰਸਾਈਕਲ, ਸਕੂਟਰ ਜਾਂ ਫਿਰ ਸਾਈਕਲ ਪੁਲਾਂ ਦੇ ਉੱਤੇ ਨਹੀਂ ਜਾਣ ਦਿੱਤਾ ਜਾ ਰਿਹਾ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਕੁਝ ਲੋਕ ਨੇ ਜਿਹੜੇ ਉਹ ਸਾਡੇ ਨਾਲ ਆ ਕੇ ਬਹਿਸਬਾਜ਼ੀ ਵੀ ਕਰਦੇ ਨੇ, ਲੇਕਿਨ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਕਾਨੂੰਨ ਦੀ ਪਾਲਣਾ ਕਰ ਰਹੇ ਹਾਂ, ਉਹਨਾਂ ਦੀ ਜਾਨ ਬਚਾਉਣ ਵਾਸਤੇ ਹੀ ਸਾਡੇ ਵੱਲੋਂ ਇਹ ਕਦਮ ਨੇ ਜਿਹੜੇ ਉਹ ਚੁੱਕੇ ਜਾ ਰਹੇ ਨੇ, ਕਿਉਂਕਿ ਇਸ ਤਰ੍ਹਾਂ ਦੇ ਹਾਦਸਿਆਂ ਵਿੱਚ ਕਈ ਮਨੁੱਖੀ ਜਾਨਾਂ ਨੇ ਜਿਹੜੀਆਂ ਉਹ ਜਾ ਚੁੱਕੀਆਂ ਨੇ। ਨਾਲ ਹੀ ਪੁਲਿਸ ਵੱਲੋਂ ਚਾਈਨਾ ਡੋਰ ਵਰਤਣ ਵਾਲਿਆਂ ਅਤੇ ਵੇਚਣ ਵਾਲਿਆਂ ਖਿਲਾਫ ਵੀ ਸਖਤੀ ਕੀਤੀ ਗਈ ਹੈ। ਅਜਿਹਾ ਕਰਨ ਵਾਲਿਆਂ ਦੇ ਖਿਲਾਫ FIR ਦਰਜ ਕਰਕੇ ਸਖਤ ਕਾਰਵਾਈ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਨਾਲ ਹੀ ਸ਼ਹਿਰ ਦੇ ਵਿੱਚ ਡਰੋਨ ਕੈਮਰਿਆਂ ਰਾਹੀਂ ਨਜ਼ਰ ਰੱਖੀ ਜਾ ਰਹੀ ਹੈ ਕਿ ਨੌਜਵਾਨ ਨੇ ਜਿਹੜੇ ਉਹ ਕਿਹੜੀ ਡੋਰ ਦੇ ਨਾਲ ਪਤੰਗਬਾਜ਼ੀ ਕਰ ਰਹੇ ਨੇ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਟ੍ਰੈਫਿਕ ਪੁਲਿਸ ਅਧਿਕਾਰੀ ਮੰਗਲ ਸਿੰਘ ਦਾ, ਆਓ ਦੇਖਦੇ ਹਾਂ।
ਆਪਣਾ ਨਾਮ ਤੇ designation.
Sub Inspector Mangal Singh, incharge traffic.
ਕੀ ਉਪਰਾਲਾ ਕੀਤਾ ਗਿਆ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਤੇ ਐਸਪੀ ਵੱਲੋਂ?
ਅੰਮ੍ਰਿਤਸਰ ਪੁਲਿਸ ਵੱਲੋਂ ਉਪਰਾਲਾ ਕੀਤਾ ਗਿਆ ਜੀ। ਅੱਜ ਅਸੀਂ ਸਪੈਸ਼ਲ ਜਿਹੜੀ ਇੱਕ ਮੁਹਿੰਮ ਛੇੜੀ ਆ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਅਨੁਸਾਰ। ਅੱਜ ਜਿਹੜਾ ਐਲੀਵੇਟਡ ਰੋਡ ਤੇ ਅਸੀਂ ਜਿਹੜੀ ਟੂ ਵੀਲਰ ਦੀ ਐਂਟਰੀ ਉਹ ਬੰਦ ਕੀਤੀ ਹੈ।
ਤੇ ਕਿਉਂ ਕੀਤੀ ਗਈ, ਕਾਰਨ ਕੀ ਹੈਗਾ?
ਕਾਰਨ ਸਰ ਇਹ ਆ ਕਿ ਅੱਜ ਲੋਹੜੀ ਦਾ ਤਿਉਹਾਰ ਆ ਤੇ ਵੈਸੇ ਤੇ ਪੁਲਿਸ ਵੱਲੋਂ ਜਿਹੜਾ ਵਾ ਕਾਫੀ ਦਿਨਾਂ ਤੋਂ ਹੀ ਤਾਂ ਜਿਹੜਾ ਤੁਹਾਡੇ ਮਾਧਿਅਮ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਅਖਬਾਰਾਂ ਰਾਹੀਂ, ਪਲੱਸ ਸਾਡੀ ਐਜੂਕੇਸ਼ਨ ਟੀਮ ਰਾਹੀਂ ਲੋਕਾਂ ਨੂੰ ਅਵੇਅਰ ਕੀਤਾ ਗਿਆ ਕਿ ਚਾਈਨਾ ਡੋਰ ਦੀ ਵਰਤੋਂ ਜਿਹੜੀ ਆ ਉਹ ਕਾਨੂੰਨ ਦੇ ਖਿਲਾਫ ਹੈ, ਨਹੀਂ ਕਰਨੀ। ਇਹਦੇ ਨਾਲ ਲੋਕਾਂ ਦੀ ਕਾਫੀ ਜਾਨਾਂ ਜਿਹੜੀਆਂ ਵਾ ਉਹ ਜਾ ਚੁੱਕੀਆਂ, ਕਾਫੀ ਇੰਜਰੀਜ਼ ਹੋ ਚੁੱਕੀਆਂ ਨੇ, ਪਰ ਕੁਝ ਲੋਕ ਨੇ ਅਜੇ ਵੀ ਜਿਹੜੇ ਆ ਉਹ ਇਹਦੀ ਵਰਤੋਂ ਕਰਦੇ ਆ। ਸੋ ਅਸੀਂ ਅੱਜ ਇਹ ਉਪਰਾਲਾ ਕੀਤਾ ਕਿ ਅਸੀਂ ਟੂ ਵੀਲਰ ਦੀ ਐਂਟਰੀ ਜਿਹੜੀ ਆ ਜੀ, ਭੰਡਾਰੀ ਪੁਲ ਤੋਂ ਲੈ ਕੇ ਅਲਫਾ ਮਾਲ ਤੱਕ ਆਉਣ ਜਾਣ ਦੀ ਦੋਨੋਂ ਸਾਈਡਾਂ ਜਿਹੜੀ ਉਹ ਬੰਦ ਕਰਤੀ ਆ। ਟੂ ਵੀਲਰ ਸਾਰਾ ਜਿਹੜਾ ਵਾ ਪੁਲ ਦੇ ਥੱਲੇ ਥੱਲੇ ਹੋਏਗਾ। ਕਾਰਨ ਇਹ ਆ ਕਿ ਕਿਤੇ ਕੋਈ ਕਿਸੇ ਦੇ ਗਲੇ ਵਿੱਚ ਜਾਂ ਕਿਤੇ ਹੋਰ ਜਗ੍ਹਾ ਤੇ ਚਾਈਨਾ ਡੋਰ ਦੇ ਫਸਣ ਕਾਰਨ ਉਹਦਾ ਕੋਈ ਨੁਕਸਾਨ ਨਾ ਹੋ ਜਾਏ, ਕੋਈ ਇੰਜਰੀ ਨਾ ਹੋ ਜਾਏ।
ਜਿੰਨੇ ਪੁਲ ਅੰਮ੍ਰਿਤਸਰ ਦੇ, ਉਹਨਾਂ ਦੇ ਸਾਰੇ ਤੇ ਕੀਤਾ ਗਿਆ ਜੀ ਇਹ ਕੰਮ?
ਅੰਮ੍ਰਿਤਸਰ ਦੇ ਜਿੰਨੇ ਵੀ ਐਲੀਵੇਟਡ ਰੋਡ ਨੇ, ਸਾਰਿਆਂ ਤੇ ਅਸੀਂ ਕਰਤਾ ਜੀ। ਜਿਹੜਾ ਬਟਾਲਾ ਰੋਡ ਵਾਲਾ ਵਾ, ਉਹ ਤੇ ਅਸੀਂ ਦੋਨਾਂ ਸਾਈਡ ਤੋਂ ਬੈਰੀਕੇਡਿੰਗ ਕਰਕੇ ਜਿਹੜਾ ਪ੍ਰੋਪਰ ਬੰਦ ਕਰਤਾ ਜੀ। ਕਿਸੇ ਵੀ ਵਹੀਕਲ ਦੀ ਉੱਥੇ ਐਂਟਰੀ ਬੰਦ ਕਰਤੀ, ਪਲੱਸ ਉੱਥੇ ਕਾਰਾਂ ਵੀ ਨਹੀਂ ਜਾ ਰਹੀਆਂ ਜੀ।
ਤਾਂ ਕਈ ਲੋਕ ਬਹਿਸ ਤੇ ਵੀ ਨਜ਼ਰ ਆ ਰਹੇ ਆ।
ਕਾਫੀ ਜਿਹੜੇ ਆ ਉਹ ਬਹਿਸਬਾਜ਼ੀ ਕਰ ਰਹੇ ਨੇ ਲੋਕ ਸਾਡੇ ਕਰਮਚਾਰੀਆਂ ਨਾਲ ਵੀ ਅਸੀਂ ਇੱਧਰ ਨੂੰ ਜਾਣਾ, ਸਾਨੂੰ ਰਾਹ ਦਾ ਨਹੀਂ ਪਤਾ ਜੀ, ਸਾਨੂੰ ਦੇਰੀ ਹੋ ਜਾਏਗੀ। ਪਰ ਮੇਰੀ ਲੋਕਾਂ ਨੂੰ ਜਿਹੜੀ ਆ ਇਹ ਅਪੀਲ ਆ ਕਿ ਜਾਨ ਨਾਲੋਂ ਕੁਝ ਕੀਮਤੀ ਨਹੀਂ ਆ। 2-4 ਮਿੰਟ ਦੀ ਦੇਰੀ ਜਿਹੜੀ ਆ ਕੋਈ ਜਾਨ ਨਾਲੋਂ ਕੀਮਤੀ ਨਹੀਂ ਆ।
ਡਰੋਨ ਦੇ ਨਾਲ ਵੀ ਨਜ਼ਰ ਰੱਖੀ ਜਾ ਰਹੀ ਹੈ ਡੋਰਾਂ ਵਾਲਿਆਂ ਦੇ ਉੱਪਰ?
ਬਿਲਕੁਲ ਜੀ, ਸਾਡੀਆਂ ਸਪੈਸ਼ਲ ਟੀਮਾਂ ਜਿਹੜੀਆਂ ਵਾ ਉਹ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਡਰੋਨ ਰਾਹੀਂ ਜਿਹੜੀ ਨਿਗਰਾਨੀ ਰੱਖ ਰਹੀਆਂ ਨੇ ਔਰ
ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਮੇਰੀ ਅਪੀਲ ਇਹੋ ਆ ਕਿ ਆਪਣੀ ਜਾਨ ਨਾਲੋਂ ਕੀਮਤੀ ਕੁਛ ਨਹੀਂ ਆ, ਕਾਨੂੰਨ ਦੀ ਪਾਲਣਾ ਕਰੋ ਔਰ ਚਾਈਨਾ ਡੋਰ ਦੀ ਵਰਤੋਂ ਪ੍ਰੋਪਰ ਬੰਦ ਕਰ ਦਿਓ। ਤੇ ਟੂ ਵੀਲਰਸ ਨੂੰ ਮੇਰੀ ਬੇਨਤੀ ਆ ਕਿ ਉਹ ਹੈਲਮਟ ਪਹਿਨਣ। ਹੈਲਮਟ ਪਹਿਨਣ ਨਾਲ ਵੀ ਆਪਣੀ ਕਾਫੀ ਜਿਹੜੀ ਆ ਉਹ ਸਾਡੀ ਸੇਫਟੀ ਹੁੰਦੀ ਆ।